ਤੋਂ ਬਾਅਦ ਜਿੱਥੇ ਸਾਡਾ ਬਾਹਰ ਪਿਆ ਤੇ ਉੱਥੇ ਹੀ ਪਿਆ ਵਾ।
ਗਵਾਈ ਕਿਉਂ?
ਉਹ ਨਾ ਪਤਾ ਨਹੀਂ ਕਿਵੇਂ ਗੱਡੀ ਗੁੱਡੀ ਗਵਾਚ ਗਈ ਆ, ਰੱਬ ਹੀ ਜਾਣੇ।
ਪਤਾ ਨਹੀਂ ਲੱਗਾ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ ਸਾਰੇ ਜਣਿਆਂ ਦਾ।
ਮੰਮੀ ਨੂੰ
ਹਰਜੀਤ ਕੌਰ ਹੋਣੀ ਨਾਲ।
ਨਾਲ ਨਹੀਂ ਹੁਣ ਇਹ ਕੀ ਅੱਛਾ ਨਵਾਂ?
ਨਵਾਂ ਨਹੀਂਗਾ, ਉਹ ਲਿਆਂਦਾ ਗੱਡੀ।
ਉਹੀ ਗੱਲ ਵੀ ਪੈਸੇ ਨੇ ਰੱਖੇ ਪਏ ਆ ਤੇ
ਆ ਫੜ, ਆ ਫੜ, 2 ਮਿੰਟ ਆ ਫੜੀ।
ਇਹਦੇ ਕੋਲ ਕਿਹੜਾ ਪੈਸੇ ਹੈਗੇ ਸੀ?
ਮੇਰੀ ਗੱਲ ਸੁਣ, ਇਹ ਫੜ ਕੇ ਰੱਖ 2 ਮਿੰਟ।
ਆਇਆ ਫਿਰ?
ਪਤਾ ਚੱਕਰ ਕੀ ਆ, ਅਸਲ ਦੇ ਵਿੱਚ ਨਾ ਇਹ ਗੱਡੀ ਗੁੱਡੀ ਭਰਾਵਾ ਜਦੋਂ ਟਾਇਰ ਟੂਰ ਪੈਂਚਰ ਹੋ ਜਾਏ ਜਾਂ ਹਵਾ ਨਿਕਲ ਜੇ, ਉਹਦੀ ਬਾਹਲੀ ਪ੍ਰੋਬਲਮ ਆਉਂਦੀ ਸੀ।
ਜਾਣਾ ਤੇ ਆਪਾਂ ਫਿਰ
ਹਵਾ ਭਰਨ ਵਾਸਤੇ। ਨਹੀਂ ਨਹੀਂ, ਹਵਾ ਹੁਵਾ ਤਾਂ ਬੰਦਾ ਇੱਕ ਵਾਰੀ ਭਰ ਲੈਂਦਾ ਗੱਡੀ। ਆ ਵੇਖ ਮੈਂ ਪਹਿਲਾਂ ਸਾਰੇ
ਕਿਹੜੀ ਗੱਡੀ ਦੀ ਹਵਾ?
ਕੋਲ ਤਾਂ ਪੈਸੇ ਨਹੀਂ ਹੈਗੇ ਸੀ।
ਹੈਂ? ਪੈਸੇ ਤਾਂ ਤੇਰੇ ਵਾਲੇ ਵਰਤ ਰਹੇ ਸੀ, ਤੂੰ ਨਹੀਂ।
ਮੈਂ ਤੈਨੂੰ ਕਦੋਂ ਦਿੱਤੇ?
ਕਾਕੇ ਨੇ ਦਿੱਤੇ ਸੀ। ਕਾਕੇ ਦੱਸੀ।
ਫੜ ਕਾਕੇ ਨੂੰ ਤੂੰ।
ਕਿੰਨੇ ਲੱਗੇ?
ਹੈਂ ਭਰਾਵਾ, 4000 ਰੁਪਏ ਦੇ ਦੋਵੇਂ ਆ।
ਕਿੰਨੇ ਪੈਸੇ
ਨਹੀਂ ਤੇ 4000 ਰੁਪਈਆ ਐਵੇਂ ਹੀ ਆਉਂਦਾ।
ਕਿੰਨੇ ਪੈਸੇ ਦਿੱਤੇ ਇਹਨੂੰ?
ਚਾਰ ਇਹਨਾਂ ਦਾ।
ਤੇ ਬਾਕੀ?
ਕੀ?
ਬਾਕੀ ਪੈਸੇ?
ਬਾਕੀ ਕਿਹੜੇ? ਦੂਜਾ ਚਾਰ ਇਹ, 500 ਕਚਹਿਰੀਆਂ ਦਾ ਤੇ ਦੂਜਾ 600 ਦਾ ਇੱਕ ਉਹ
500 ਦੇ ਉਹ ਦੂਜਾ ਕਚਹਿਰੀਆਂ 'ਚ ਫਿਰ ਭਰਾਵਾ ਉੱਥੇ ਲੱਗੇ ਈ। ਉਹਨੂੰ ਦਿੱਤਾ 500 ਰੁਪਈਆ ਦੂਜੇ ਨੂੰ, ਗਿੱਲ ਘਰ ਅਸੈਸਰੀ ਵਾਲੇ ਨੂੰ।
ਬਲਕਰਨ, ਮੈਂ ਹੈਰਾਨ ਆ ਪਹਿਲੀ ਵਾਰ।
600 ਰੁਪਈਆ ਦਿੱਤਾ, ਹਾਂ। ਹੈਂ?
ਸੀਰੀਅਸ?
ਕੀ?
ਤੇਰੇ ਕੋਲ ਪੈਸੇ ਨਹੀਂ?
ਲਾਇਸੈਂਸ ਬਣਾਇਆ, ਸਾਰੇ ਪੈਸੇ ਉਧਰ ਹੀ ਲੱਗ ਗਏ।
ਚਲੋ ਚੱਲ ਉਹ ਨਹੀਂ, 6500 ਦੇਣ ਲੱਗੇ।
ਨਾ ਦੰਦ ਜਣਾ ਘੱਟ ਪੈਸੇ ਦੇ।
6500 ਕਿਹੜਾ, 4500 ਬਣਿਆ।
ਇਹਨੂੰ 6500 ਦਿੱਤਾ ਸੀ ਮੈਂ।
ਤੇ ਉਹਦਾ 6500, ਬਾਕੀ 2000 ਦਾ ਤਾਂ ਹਿਸਾਬ ਉਹਦਾ ਹੋਊਗਾ। ਆਹੋ। ਲੈ ਆਈ ਆ ਵੇ ਤੂੰ ਯਾਰ, ਛੱਡ ਖੜਾ ਯਾਰ। ਰੌਲਾ ਨਾ ਪਾਓ ਵੀਰ ਜੀ, ਇੱਧਰ ਵੇਖੋ, ਰੌਲਾ ਨਾ ਪਾਓ ਵੀਰ ਜੀ, ਇੱਧਰ ਵੇਖੋ।
ਬਲਕਰਨ, ਮੈਂ ਤੈਨੂੰ ਇੱਕ
ਇਹ ਮਾਈ TVS ਦੇ ਲਿਆਂਦੇ, ਇੱਧਰ ਵੇਖ, TVS ਤੇ TVS company ਵੇਖਿਆ ਨਾ ਕਿੱਡੀ।
ਆਈ ਨੋ, ਕੰਪਨੀਆਂ ਮੈਂ ਬਹੁਤ ਵੇਖੀਆਂ। ਇਹ ਅੱਜ ਆਪਾਂ ਬੜੇ ਚਾਅ ਨਾਲ ਖੋਲ੍ਹਣਾ, ਇਹਨੂੰ ਵਰਤਾਂਗੇ ਇੱਕ ਵਾਰੀ।
ਹਾਂ।
ਉਦੋਂ ਬਾਅਦ ਇਹ ਕਚਰੇ ਦੇ
ਇਹ ਲੱਭਣਾ ਹੀ
ਉਦੋਂ ਬਾਅਦ ਜਿੱਥੇ ਸਾਡਾ ਬਾਹਰ ਪਿਆ ਤੇ ਉੱਥੇ ਹੀ ਪਿਆ ਵਾ।
ਤੁਹਾਨੂੰ ਖਰੇ ਨਹੀਂ ਲੋੜ ਹੈਗੀ।
ਅਸੀਂ ਕੋਈ ਚੀਜ਼ ਸਾਂਭਣੀ।
ਮੈਂ ਆਪਦੇ ਵਾਲੀ ਗੱਡੀ 'ਚ ਪੱਕਾ ਡਿੱਗੀ 'ਚ ਰੱਖ ਲੈਣਾ, ਕੋਈ ਨਹੀਂ।
ਤੇ ਤੇਰੀ ਡਿੱਗੀ 'ਚੋਂ ਹੀ ਗਿਆ ਲੈ।
ਮੇਰੀ ਡਿੱਗੀ 'ਚ।
ਤੇਰੀ ਗੱਡੀ ਨੇ ਪੈਸੇ ਲਵਾਉਣ ਡਈ ਆ, ਕਦੇ ਉਹਦੀ ਐਵਰੇਜ ਘਟ ਜਾਂਦੀ, ਕਦੇ ਉਦੋਂ 15,000 ਲਵਾਉਂਦੀ ਆ ਉਹ।
ਕੁਛ ਨਹੀਂ ਹੁੰਦਾ।
ਤੇਰੀ ਉਹ ਸਵਿਫਟ ਦੀ ਡਿੱਗੀ 'ਚ ਜੇ ਇਹ ਪੰਜਾਂ ਦਿਨਾਂ ਨੂੰ ਰਹਿ ਗਿਆ ਤਾਂ ਮੇਰਾ
ਬਾਈ, ਅਸਲ ਦੇ ਵਿੱਚ ਸਵਿਫਟ ਵਿਚਾਰੀ ਹੁਣ ਕਾਫੀ ਟਾਈਮ ਹੋ ਗਿਆ ਚੱਲ ਚਲਾਉਂਦਿਆਂ ਨੂੰ, ਵਿਚਾਰੀ ਪਹਿਲੀ ਗੱਡੀ ਆ ਆਪਣੀ। ਤੇ ਚੱਲ ਹੁਣ ਜੇ ਮਾੜਾ ਮੋਟਾ ਵਿਚਾਰੀ ਨੁਕਸ ਕੰਮ ਕੁਮ ਕੱਢਣ ਲੱਗ ਵੀ ਪਈ ਮੇਢੇ ਚ ਜਾ ਕੇ।
ਪਤਾ ਕੀ ਕਹਿੰਦੀਆਂ? ਸੰਭਾਲ ਮੰਗਦੀਆਂ।
ਸੰਭਾਲ, ਉਹਦੀ ਚਾਬੀ ਥੋੜੀ, ਚਾਬੀ ਤੇ ਇਹਨੇ ਗਵਾਈ।
ਉਹ ਪਤਾ
ਓਏ ਆਹ ਵੇ ਦਿਲ ਬਣਿਆ ਪਿਆ, ਵੇਖੋ ਬਈ।
ਚਾਬੀ ਵੀ ਕਹਿੰਦੇ ਪੁਰਾਣੀ ਹੋ ਗਈ।
ਦਿਲ ਤੇ ਸਾਡੇ ਬਣੇ ਪਏ।
ਬਾਕੀ ਇਗਨੋਰ ਕਰੋ ਤੁਸੀਂ ਇਹ ਗੱਲਾਂ ਨੂੰ, ਤੁਸੀਂ ਮੈਂ ਜਿਹੜੀ ਚੀਜ਼ ਵਿਖਾਉਣਾ ਚਾਹੁੰਦਾ ਉਹ ਵੇਖੋ।
ਇਗਨੋਰ ਕਰੋ, ਸਾਡੇ ਦਿਲ ਵੀ ਦੇਖੋ।
ਅਮਨ ਕਿੱਥੇ ਆ?
ਦਿਲ ਫਟੇ ਪਏ।
ਅਮਨ ਕਿੱਥੇ ਗਈ?
ਦੇ ਸਾਰਿਆਂ ਦੇ।
ਕੌਣ ਛੱਡ ਗਿਆ?
ਮੈਂ ਹੀ ਛੱਡ ਕੇ ਆਇਆ ਉਹਨੂੰ।
ਉਹ ਤਾਂ ਹੀ ਆ ਗਿਆ, ਉਹ ਜਵਾਕ ਜਿਹੇ ਚੱਕੀ ਫਿਰਦੀ।
ਕਮਲਿਆ ਨੇ 500 ਰੁਪਈਆ ਦਿੱਤਾ, ਕਹਿੰਦੀ ਤੇਲ ਵੀ ਪਵਾ ਲਾ। ਮੈਂ ਫਿਰ 500 ਫਿਰ 500 ਦੇ ਸੈਲਡ ਹੀ ਖਾਧੇ ਫਿਰ।
ਔਖੀ ਪਾਈ ਜਾਂਦਾ ਉਹ। ਆਪਦੀ ਘਰ ਦੀ ਨੂੰ ਕਹਿੰਦਾ ਤੇਰੇ ਕੋਲ 200 ਡਾਲਰ
ਉਹ ਵੀ ਨੀ ਤੇਲ ਪਵਾਇਆ, ਸੈਲਡ ਖਾ ਗਿਆ 500 ਦਾ।
ਸੈਲਡ ਤੇ ਮੈਂ ਕਿਹਾ ਭੁੱਖ ਲੱਗ ਗਈ, ਮੈਂ ਹੁਣ ਗੱਡੀ ਦੀ ਭੁੱਖ ਵੇਖੀ ਕਿ ਆਪਦੀ ਭੁੱਖ ਵੇਖੀ।
ਮੰਨੀ ਤੂੰ ਇਹਨੂੰ 6000 ਰੁਪਈਆ ਪਾਇਆ।
ਫਿਰ ਕੁੱਲ ਮਿਲਾ ਕੇ ਮੈਂ ਪਹੁੰਚਿਆ, ਮੈਂ ਕਿਹਾ ਜੇ ਮੈਂ ਸਹੀ ਰਿਹਾ ਤੇ ਮੈਂ ਗੱਡੀ ਵੀ ਲੈ ਜਾਊਂਗਾ।
ਇਹ ਮੈਨੂੰ ਕਹਿੰਦਾ ਇਹ ਮੈਂ ਇਹ ਚਾਬੀ ਗਵਾਚ ਗਈ ਉੱਧਰ ਦੇ ਤੇ।
ਉਹ ਗੱਡੀ ਦੀ ਚਾਬੀ ਗਵਾਚ ਗਈ ਸੀ ਭਰਾਵਾ, ਤੇ ਉਹ ਨਵੀਂ ਬਣਵਾਈ ਆ।
ਉਹ 6000 ਦੀ ਬਣੀ।
ਤੇ ਹੋਰ ਮੰਮੀ, ਤੈਨੂੰ ਕੀ ਲੱਗਦਾ ਮਰੂਤੀ ਸੁਜ਼ੂਕੀ ਐਵੇਂ ਇੰਨਾ ਵੀ ਨਹੀਂ ਸਸਤਾ ਸਮਾਨ ਹੈਗਾ।
ਫਿਰ ਆਪਾਂ ਗਵਾਈ ਕਿਉਂ?
ਉਹ ਨਾ ਪਤਾ ਨਹੀਂ ਕਿਵੇਂ ਗੱਡੀ ਗੁੱਡੀ ਗਵਾਚ ਗਈ ਆ, ਰੱਬ ਹੀ ਜਾਣੇ।
ਪਤਾ ਨਹੀਂ ਲੱਗਾ।
ਐਸਾ ਤੂੰ ਕੀ ਕਰ ਰਿਹਾ ਸੀ ਕਿ ਤੇਰੇ ਤੋਂ ਚਾਬੀ ਗਵਾਚ ਗਈ?
ਪਤਾ ਨਹੀਂ ਲੱਗਾ ਕਿੱਥੇ
ਕੋਈ ਨਹੀਂ ਸੰਭਾਲੀ ਗਈ।
ਤੈਨੂੰ ਤਾਂ ਮੈਂ ਇੱਕ ਦਿਨ ਤੇਰਾ ਫੋਨ ਖੋਹ ਲਾਂ ਤੇ ਤੂੰ ਜੀ ਲੇਂਗਾ?
ਤੇ ਫੋਨ ਵੀ ਛੱਡ ਆਇਆ ਇੱਕ ਦਿਨ।
ਫੋਨ ਤਾਂ ਪਤਾ ਨਹੀਂ ਕਿੱਥੇ ਛੱਡ ਆਏ ਫੋਨ। ਫੋਨ ਤਾਂ ਭਾ ਫਰਨੀਚਰ ਵਾਲੇ ਦੇ ਰਹਿ ਗਏ। ਉਹ ਤਾਂ ਉਦੋਂ ਸਨੋਵਰ ਹੋਣਾਂ ਤੁਰੇ ਫਿਰਦੇ ਫਿਰਦੇ ਰਹਿ ਗਿਆ ਕਿਤੇ। ਵੇਖ ਮਨਦੀਪ, ਇਹਦੇ ਨਾਲ ਕੀ ਆਉਂਦਾ ਵੇਖ।
ਲੈ ਮੰਨੀ ਜਾ ਭਰੀ।
ਹੈਂ, ਮੰਨੀ ਹਵਾ ਕਿਵੇਂ ਭਰੀ ਆ, ਉਹ ਅੱਗੇ ਫੁੱਲ ਭਰੀ ਪਈ ਆ। ਉਹਦਾ ਪੱਟ ਨੱਕੇ ਪਈ ਆ ਤੇ ਆਹ ਕੱਢ ਸਾਈਡ ਤੇ ਮਾੜਾ ਜਿਹਾ। ਇਹ ਬੈਗ ਇਹਦੇ ਨਾਲ ਬੈਟਰੀ ਵੀ ਆ ਮੰਮੀ, ਬੈਟਰੀ ਵੀ ਐ ਮਾਰਿਆ ਕਰਨੀ, ਤੇਰੀ ਅੱਖ 'ਚ ਲਾਈਟ ਕੜਚ ਕੜਚ ਜਦੋਂ ਲੱਗਾ ਹੀ ਹੋਈ ਪਾਵਰ ਉਦੋਂ।
ਬੈਟਰੀ ਵੀ ਇਹਦੇ ਨਾਲ। ਚਲਾ ਕੇ ਵਿਖਾਉਣੇ ਇਹਨੂੰ।
ਚੱਲਦਾ ਤਾਂ ਬਹੁਤ ਵਧੀਆ। ਕਿਹੜੀ ਪਰ ਗੱਡੀ 'ਚ ਹਵਾ ਕਿਸੇ 'ਚ ਆਪਣੇ ਹਲੇ ਭਰਨ ਵਾਲੀ ਨਹੀਂ ਹੈਗੀ।
ਗੱਲ ਹੋਣੀ ਆ, ਲੋਕਾਂ ਨੇ ਹੀ ਆ ਕੇ ਵਰਤਣਾ, ਤੁਹਾਨੂੰ ਮੌਕੇ ਤੇ ਚੀਜ਼ ਨਹੀਂ ਲੱਭਣੀ।
ਆ ਵਧੀਆ ਨਾ ਚੱਕਣ ਚੁੱਕਣ ਨੂੰ ਵੀ ਇਹ ਵੇਖ।
ਸਾਈਕਲ 'ਚ ਭਰ ਜੂ ਹਵਾ।
ਹੱਥ 'ਚ ਫੜ ਕੇ ਲੈ ਜਾਣਾ, ਇੱਥੇ ਕਿਹੜਾ ਗਾ ਕੇ ਇਹਨੂੰ।
ਤਾਰ ਕਿੰਨੀ ਕੁ ਲੰਮੀ, ਤਾਰ ਕਿੰਨੀ ਕੁ ਲੰਮੀ ਖੋਲ੍ਹੀਂ।
ਤਾਰ ਤਾਂ ਬਹੁਤ ਲੰਮੀ ਆ।
ਉਹ ਖੜ ਜਾ ਮਾਮਾ, ਧੱਕਾ ਹੀ ਕਰੀ ਜਾਂਦਾ।
ਹਾਂ, ਨਜਾਇਜ਼ ਪੈਸੇ ਲਾਉਂਦਾ ਰਹਿੰਦਾ।
ਤਾਰ ਤਾਂ ਬਹੁਤ।
ਅਗਲਾ ਤੇਰਾ ਪੰਪ ਕਿੱਥੇ ਆ ਜਿਹੜਾ ਵਿੱਚ ਗੱਡੀ 'ਚ ਅੱਗੇ?
ਉਹ ਪਤਾ ਨਹੀਂ ਗਵਾਚ ਗਿਆ। ਸੌਰੀ।
ਨਹੀਂ, ਉਹ ਕੌਣ ਲੈ ਗਿਆ?
ਅਕਸਰ ਚੀਜ਼ਾਂ ਗਵਾਚਦੀਆਂ ਬਹੁਤ ਆ ਸਾਡੇ ਘਰੋਂ।
10 ਦਿਨਾਂ ਨਾਲ ਆਪਾਂ ਇਹਨੂੰ ਇਹ ਪੁੱਛਣਾ
ਦੋਵਾਂ ਗੱਡੀਆਂ ਚੋਂ ਗਵਾਚ ਗਿਆ।
ਹਾਂ, ਮੈਂ ਤਾਂ ਕਹਿੰਦੀ ਤੁਸੀਂ
ਦਸਾਂ ਨੂੰ, ਪੰਜਾਂ ਦੀ ਗੱਲ ਕਰ, ਪੰਜਾਂ ਦਿਨਾਂ ਨੂੰ ਪੰਪ ਲੱਭ ਗਿਆ।
ਓਏ ਓਏ, ਏਅਰ ਵਾਲੇ ਲਾਉਣੇ ਪੈਣੇ ਸਾਰਿਆਂ ਕਾ ਚੀਜ਼ਾਂ ਦੇ ਉੱਤੇ।
ਛੋਟੀ ਆ।
ਤੂੰ ਲਾਈ ਤਾਂ ਹੋਈ ਆ।
ਹੈਂ?
ਤਾਰ ਛੋਟੀ ਆ।
ਤਾਰ ਬਹੁਤ ਲੰਮੀ ਕਵਰ ਵਾ, ਇੱਥੇ ਲਾ ਕੇ ਤੇ ਮਗਰਲੇ ਟਾਇਰ ਤੱਕ ਪਹੁੰਚ ਜਾਣਾ। ਹੋਰ ਇਦੋਂ ਬਾਅਦ ਕੀ? ਸ਼ਰਤ ਲਾਉਣੀ?
ਬਲਕਰਨ।
ਕਾਗੇ।
ਫੋਰਚੂਨਰ ਦੇ ਮਗਰਲੇ ਟਾਇਰ।
150 ਲੜੀ ਪੱਗ ਦੀ ਚੇਨ ਤੋਂ ਉਹ ਕੀਤੇ, ਵੱਟ ਪਾਏ ਹੋਏ ਆ 150 ਵੱਟ।
ਅਮਰੀਕਾ ਚੋਂ ਟਰੈਕ ਆਈਡੀਆਂ ਪਾ ਦਿੰਦੇ ਨਾ ਬੰਦੇ ਦੇ ਜਿਹੜੇ ਕੰਮ ਟੱਪਦੇ।
ਨਾਲ ਇਹਦੇ ਟੂਲ ਹੋਰ ਵੀ ਹੋਣੇ ਆ।
ਤੇਰੇ ਵੀ ਇੱਕ ਲਾ ਦਈਏ।
ਸਾਰੇ ਸਾਧਨਾਂ ਦੇ।
ਹੋਰ ਕਿਹੜੇ ਆ?
ਆਵੇ ਟੂਲ ਦਿੱਤੇ ਹੋਏ ਇਹਦੇ ਨਾਲ।
ਤੇਰੇ ਟਰੈਕ ਆਈਡੀ।
ਸਾਈਕਲ ਦੀ ਹਵਾ ਭਰੀ ਜਾਊ।
ਸਾਧਨਾਂ।
ਸਾਈਕਲ, ਹਾਂ, ਜਵਾਕਾਂ ਦੀਆਂ ਸਾਈਕਲਾਂ ਲੈ।
ਉਹ ਪਈਆਂ।
ਬਰਾਬਰ ਨਹੀਂ ਮੇਕਮ।
ਆਹ ਵੇ, ਉਹ ਸਾਈਕਲ ਹੀ ਪੈਂਚਰ ਖੜੀ।
ਜਾ ਲੈ ਕੇ ਆ ਕਾਕੇ।
ਗੱਡੀ 'ਚ ਲੱਗੂ ਓਏ।
ਸਕਾਰਪੀਓ ਚਾਬੀ ਲੈ ਗਿਆ।
ਉਧਰ ਗਾਟੀਆਂ ਵਾਲੀਆਂ ਨੇ।
ਆਓ ਵੇ, ਫੋਨ ਤੇ ਲੱਗਾ ਪਿਆ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਗੁਰਕੀਰਤ ਬੱਲ ਨਾਲ ਹੀ ਹੁਣ ਬਦਲਣਗੇ, ਅਸੀਂ ਨਹੀਂ ਫੋਨ ਤੇ ਲੱਗੇ। ਮੋਟੇ ਵਲੌਗ 'ਚ ਕਲਿੱਪ ਕੱਟੀ ਨਾ ਜਾਵੇ, ਜਮਾਂ ਵੀ ਕੱਟੀ ਨਾ ਜਾਵੇ।
ਸਟਾਰਟ ਹੀ ਕਰਦਾ ਚਾਬੀ ਲਾ ਦੇ ਬਸ। ਥੱਲੇ ਰੱਖ ਇਹਨੂੰ, ਕਦੋਂ
ਲੈ ਆ।
ਬਹਾਨੇ ਦਾ ਜੇ ਉਹ ਜਾਂਦੇ ਬਹੁਤ ਮਾਰਦਾ ਏ। ਵੇਖੀਂ ਹੁਣੇ ਤੁਹਾਨੂੰ ਕੰਮ ਦੀ ਚੀਜ਼ ਵਿਖਾਉਣਾ, ਵੇਖ, ਆ ਵੇਖੋ, ਸਾਈਕਲ ਪੈਂਚਰ ਖੜੀ ਸੀ ਬਈ ਆਪਣੇ ਘਰੇ।
ਇਹਦੇ ਅੱਗੇ ਲਾ ਕੁਛ।
ਇਹਦੇ ਅੱਗੇ ਕੀ ਲਾਉਣਾ? ਉਹ ਵੇਖੋ ਤੁਸੀਂ ਸਪੀਡ ਵੇਖ ਸਕਦੇ, ਛੱਡੀ ਛੱਡੀ।
ਕੋਈ ਨਹੀਂ ਆ, ਕੋਈ ਹਵਾ ਹੀ ਨਹੀਂ ਆਈ।
ਆ ਲੈ ਭਰਾਵਾ, ਐ ਥੋੜਾ ਹਵਾ।
ਸਾਈਕਲ ਵੇਖੋ ਇਹ।
ਇਹੀ ਲੱਗਣੀ ਮਾਮਾ, ਇਹ ਸਾਈਕਲ ਦਾ ਉਹ ਵੇਖ ਕੀ।
ਇਹ ਨਹੀਂ ਸਾਈਕਲ ਵਾਲੀਆਂ ਨਹੀਂ ਆ ਭਰਾਵਾ, ਸਿੱਧੀ ਡਾਇਰੈਕਟ ਹੀ ਲੱਗਣੀ ਸਾਈਕਲ ਵਾਲੀ ਤਾਂ। ਆ ਸਿੱਧੀ ਹੀ ਉੱਤੇ ਟੂਲ ਨਲਕੇ ਦੇ ਕੱਸੀ ਜਾਣੀ ਆ।
ਹੋਰ ਨਹੀਂ ਕੁਛ।
ਸਾਈਕਲ ਵਾਲੀ।
ਵੇਖ ਲੈਨੇ, ਵੇਖ ਲੈਨੇ ਸਿੱਧੀ।
ਵਿਖਾ ਮੈਨੂੰ ਦੇ।
ਉਹ ਖੜ ਜਾ, ਮੈਂ ਸਿੱਧੀ ਲਾਉਣਾ।
ਓਏ ਗੱਡੀਆਂ 'ਚ ਹਵਾ ਭਰਨ ਵਾਲਾ ਭਰਾਵਾ, ਸਾਈਕਲ 'ਚ ਹਵਾ ਭਰਨ ਵਾਲਾ।
ਨਹੀਂ ਨਹੀਂ, ਉਹ ਸਾਈਕਲ ਵਾਲਾ ਵੀ ਆ, ਉਰੇ ਫੜਾ ਵੇ ਆ ਜਿਹੜਾ ਚੀਜ਼ ਹੋਊਗੀ। ਓਏ ਫੜਾਵੇ ਹੱਥ 'ਚ ਤੇ ਫੇਰ ਹੀ ਆ, ਉਹ ਫੜਾਉਂਦਾ ਹੀ ਨਹੀਂ ਪਿਆ, ਲੈ ਵੇਖੀ।
ਆ ਨਿੱਕਾ ਫੜਾ।
ਆਹ ਤਾਂ ਹੋ ਗਿਆ ਫੁੱਟਬਾਲ 'ਚ ਹਵਾ ਭਰਨ ਵਾਲਾ।
ਲੱਗਦਾ ਹੀ ਨਹੀਂ ਇਹਦਾ। ਗਲਤ ਲੈਣ ਦਾ।
ਸਾਈਕਲ
ਵੱਡਾ ਨਹੀਂ, ਇੱਕ ਹੋਰ ਸਰਾ।
ਗੱਡੀ 'ਚ ਭਰ ਕੇ ਵੇਖੀ ਹਵਾ। ਲੈ ਹੁਣ ਚਲਾ ਕੇ ਤਾਂ ਵਿਖਾ, ਸਪੀਡ ਤਾਂ ਵਿਖਾਈਏ ਇਹਦੇ ਨਾਲ। ਉਹ ਗੱਡੀ ਦੇ ਟਾਇਰ ਨਾਲ ਲਾ ਕੇ ਵੇਖ ਯਾਰ ਹਵਾ, ਉਧਰ ਵੇਖੀ ਗੱਡੀ ਦੇ ਟਾਇਰ ਨਾਲ। ਆ ਗਏ, ਆ ਗਏ ਬਾਈ, ਇੱਕ ਮਿੰਟ ਰੁਕ। ਖੜ ਜਾ, ਉਹਦੇ ਨਾਲ ਗੱਡੀ ਦੇ ਟਾਇਰ ਨਾਲ ਭਰ ਕੇ ਵੇਖ।
ਨਹੀਂ ਭਰੀ।
ਇਹਦੇ ਨਾਲ ਲਾਉਣ ਵਾਲੀ ਆਪਣੇ ਕੋਲ ਉਹ ਹੈ ਨਹੀਂਗੀ। ਫੁੱਲ ਟਾਈਟ ਕਰੀਂ। ਲਓ ਵੀ, ਫੁੱਲ ਟਾਈਟ ਹੋ ਗਈ ਆ।
ਹੁਣ ਭਰੇ ਹਵਾ ਟਾਇਰਾਂ 'ਚ ਤੇ ਉਹਨਾਂ ਨੂੰ ਭਰੀ ਚੱਲੋ, ਕਿਤੇ ਇਹਨੂੰ ਅਸਮਾਨ 'ਚ ਉਡਾਉਣਾ ਵਾ।
ਬੰਦ ਹੋ ਗਈ।
ਅਸਮਾਨ 'ਚ ਉਡਾਉਣ ਨੂੰ ਹੀ ਫਿਰਦੇ ਆ।
ਹਾਂ, ਭਰ ਕੇ ਜਿਹੜੀ ਹਵਾ ਇੰਨੀ ਫੁੱਲ ਹੁੰਦੀ ਤੇ ਹੋਰ ਭਰੀ
ਇਹ ਓਵਰ ਹਵਾ ਨਾਲ ਵੀ ਲਵਿੰਗੇ ਹੋ ਜਾਂਦੇ ਤੁਹਾਡੇ ਵੀਲ ਵੂਲ ਜੇ, ਫੇਰ ਦੂਜਿਆਂ ਦਾ ਨਾਂ ਲਾਉਂਦੇ ਆ।
ਲੋੜ ਹੀ ਨਹੀਂ, ਚੱਲ ਪਈ।
ਨਹੀਂ ਨਹੀਂ, ਸਟਾਰਟ ਕਰ।
35 ਪਾਉਂਡ ਹਵਾ ਇਹ 'ਚ।
ਆਵੇ ਵਧੀਆ ਤਰੀਕੇ ਨਾਲ ਜਿਆਦੀ ਐਨਰਜੀ ਜਾਂਦੀ ਆ। ਬਾਈ ਵੱਧਦੀ ਜਾਂਦੀ ਹੋਵੇ ਲੱਗ ਗੁ। ਜਿਆਦੀ ਨਾ ਤਾਂ ਗਈ ਐਵੇਂ ਕਿਤੇ, ਉਹ ਚੈੱਕ ਕਰਾ ਦੇ, ਵੱਧਦੀ ਜਾਂਦੀ ਆ। ਗੱਗੂ, ਐ ਨੱਪ ਕੇ ਵੇਖ ਮਾੜਾ ਜਿਹਾ ਇਹਨੂੰ।
ਟਾਇਰ ਨਾ ਹੜੇ ਨੱਪੇ ਜਾਂਦੇ ਹੁੰਦੇ ਟਾਇਰ।
ਆਹੋ, ਉਹ ਵੇਖ ਲੈ ਭਰੀ ਜਾਂਦਾ ਵਾ।
ਤੂੰ ਝੂਠੇ ਦਿਲਾਸੇ ਨਾ ਦੇ ਆਪਦੇ ਦਿਲ ਨੂੰ, ਤੂੰ ਕਹਿ
ਉਹ ਵੇਖ ਵਿਖਾ, ਚੈੱਕ ਕਰਾ ਗੱਗੂ।
35 ਪਾਉਂਡ ਹੋ ਗਈ। ਦੇਖੋ। ਵੱਧ ਗਈ 2 ਪਾਉਂਡ।
ਹਾਲੇ ਗੁਰੂਆ, ਹਾਲੇ ਇੱਕ ਹੋਰ ਬੜੀ ਵਧੀਆ ਚੀਜ਼ ਲਿਆਇਆ ਮੈਂ, ਹਾਲੇ ਉਹ ਨਹੀਂ ਵੇਖੀ ਤੁਸੀਂ। ਇਹ ਤਾਂ ਵੱਖਰੀ ਆ, ਵੇਖ ਤੂੰ ਕੀ ਤਾਂ
ਲਿਆਉਣਾ ਸੀ ਕੋਈ ਲੱਕੜਾਂ ਲੁਕੜਾਂ ਚੀਰਨ ਵਾਲਾ, ਕੋਈ ਕਟਰ ਕੁਟਰ ਲਿਆ।
ਕਾਹਦੇ ਵਾਸਤੇ?
ਜਾਂ ਜਿਹੜਾ ਘਰੇ ਕਟਰ ਪਿਆ ਉਹਨੂੰ ਉਹ ਚੇਨ ਪਵਾਓ।
ਉਹ ਕਾਹਦੇ ਵਾਸਤੇ?
ਇਹ ਕੀ ਲੱਕੜਾਂ?
ਇਹ ਵੀ ਕੋਈ ਸ਼ੈ ਹੀ ਆ ਤੇ ਵੇਖੀ ਤੂੰ ਇਹ ਵੇਖ।
ਵੈਕਿਊਮ ਹੋਣਾ ਨਾ, ਲਿਆ ਇਹ ਤਾਂ ਮੈਨੂੰ ਹੀ ਫੜਾ ਪਹਿਲਾਂ।
ਕਾਹ ਤੋਂ?
ਮੈਂ ਉਹ ਕਮਰਾ ਸਾਫ਼ ਕਰ ਲਿਆ ਕਰੂੰਗੀ।
ਕਮਰੇ 'ਚ ਨਹੀਂ ਲੱਗਣ ਵਾਲਾ ਹੈਗਾ।
ਹਾਂ।
ਭੈਣ ਜੀ, ਕਮਰੇ 'ਚ ਲੱਗਣ ਵਾਲੀ ਸ਼ੈ ਹੀ ਨਹੀਂ ਗੀ।
ਵੈਕਿਊਮ?
ਯਾ ਬ੍ਰੋ।
ਪਰ ਇਹ ਗੱਡੀ 'ਚ ਕਾਮਯਾਬ ਰਹਿ ਸਕਦਾ।
ਗੱਡੀ 'ਚ ਹੀ ਲੱਗਣ ਵਾਲਾ ਬਸ ਇਹ।
ਆਹ ਇਹਦੇ ਨਾਲ ਇੱਕ ਪੈਪ।
ਵੈਕਿਊਮ ਆ ਤੁਹਾਡੇ ਕੋਲ, ਉਹ ਤਾਂ
ਲੋ ਇਹਦਾ
ਇਹ ਇਲੈਕਟ੍ਰੋਨਿਕ ਜਦੋਂ ਮਰਜ਼ੀ ਜਿੱਥੇ ਮਰਜ਼ੀ ਗੱਡੀ 'ਚ, ਇਹ ਵਧੀਆ ਚੀਜ਼ ਲੱਗੀ ਮੈਨੂੰ।
ਤੇ ਫੇਰ ਕਿਹੜਾ ਗੱਡੀਆਂ 'ਚ ਰਹਿਣੇ ਆ? ਇਹ ਗੱਡੀਆਂ 'ਚ ਵੈਕਿਊਮ ਤੁਹਾਡੇ ਪਏ ਰਹਿ ਜਾਣਗੇ।
ਇਹਦਾ ਵੀ ਮਾੜਾ ਜਿਹਾ ਤੁਹਾਨੂੰ ਦਿਖਾ ਦਈਏ।
ਗੁਰਦੀਪ, ਤੂੰ ਚਲਾ ਕੇ ਵਿਖਾ। ਇੱਥੇ ਬੈਠੀ ਆ, ਗੁਰਦੀਪ ਨੇ ਵਾਲ ਵਿੱਚ ਚੂੰਡੀਆਂ ਵਾਲੇ ਕੀਤੇ।
ਚੁੰਡੀਆਂ ਵਾਲੇ ਵਾਲ ਕੀ ਹੁੰਦੇ ਆ?
ਉਹ ਚੁੰਡੀਆਂ ਲਾਈਆਂ ਉਹਨੇ ਸਿਰ 'ਚ, ਚੁੰਡੀਆਂ ਕੋਈ ਬਣੇ ਪਏ ਉਹ। ਗੱਗੂ ਇਹ, ਹਾਂ, ਆਹ ਲਾ ਦੇ ਇਹਦੇ ਅੱਗੇ। ਆਹ ਲਾ। ਆਹ ਲਾ।
ਓਏ, ਉੱਪਰ ਲੱਗਣਾ ਮਾਮਾ, ਦੋਵੇਂ ਇੱਕੋ ਪਾਸੇ ਥੋੜੀ ਲੱਗਣੇ ਆ।
ਓਏ ਨਾ ਬਣੀ ਜਾਇਆ ਕਰ।
ਜਾਵੇ।
ਮਾਮਾ ਇੱਕ ਦੂਜੇ ਦੇ ਬਣੇ ਜਾਂਦੇ।
ਓਏ, ਆਹ ਲੱਗੂਗਾ, ਆਹ ਲੱਗੂਗਾ, ਆਹ ਲੱਗੂਗਾ ਇੱਧਰ।
ਹੁਣ, ਹੁਣ।
ਹੁਣ, ਹੁਣ।
ਮੈਂ ਕਹਿੰਦੀ ਟੈਕਨੋਲੋਜੀ ਦੇ ਮਾਮਲੇ 'ਚ ਫੇਲ ਆ।
ਉਹ ਹੀ ਲੱਗੂਗਾ ਬਈ, ਆਹ
ਸਿੱਧਾ ਲੱਗਣਾ, ਆਹ ਸਿੱਧਾ ਲੱਗਣਾ ਅੱਗੇ।
ਆਹ ਹੀ ਲੱਗਣਾ ਬਈ, ਆਹ ਹੀ ਲੱਗਣਾ।
ਮੇਰੇ ਹਿਸਾਬ ਨਾਲ ਉਹ
ਨਾਚ ਨਾ ਜਾਣੇ ਆਂਗਨ ਟੇਢਾ।
ਆਹ ਵੇਖੋ, ਐਂ ਨਿਕਲ ਕੇ ਸਾਫ਼ ਹੋ ਜਾਂਦਾ।
ਬੰਦਰ ਕਿਆ ਜਾਣੇ ਅਦਰਕ ਕਾ ਸਵਾਦ।
ਚੱਲ ਚਲਾ ਇਹਨੂੰ।
ਇਹਦਾ ਲੋੜ ਹੀ ਨਹੀਂ।
ਇਹ ਤਾਂ ਰਾਹ ਬੰਦ ਕਰ ਦੂ।
ਲੱਗਾ ਆ ਸੀ।
ਨਹੀਂ ਭਰਾਵਾ,
ਲੱਗਾ ਆ ਸੀ ਭਰਾਵਾ।
ਇੰਨੀ ਮਕੈਨਿਕੀ ਨਾ ਕਰਿਆ ਕਰੋ, ਨਾ ਕਰਿਆ ਕਰੋ, ਕੋਈ ਫਾਇਦਾ ਹੈ ਨਹੀਂ। ਚੀਜ਼ਾਂ ਤੁਸੀਂ ਗਵਾਉਣੀਆਂ ਹੀ ਆ।
ਤੁਹਾਡੀ ਹੁੰਦੇ ਪਿਛਲਾ ਜੇ ਤੇਲ ਮੁੱਕਣ ਵਾਲਾ ਹੋ ਚੱਲਿਆ ਵਾ, ਬੰਦ ਕਰ ਦੋ।
ਉਹ ਇੰਨੀ ਛੇਤੀ ਇੰਨੀ ਛੇਤੀ ਥੋੜਾ ਮੁੱਕ ਜੂ।
ਪਾਣੀ ਤੇ ਨਹੀਂ ਚੱਲਦੀਆਂ ਉਹ।
ਨਹੀਂ, ਨਹੀਂ, ਇਹ ਕਰਦੇ ਬੰਦ, ਆਪਾਂ ਸਵਿਫਟ ਚ ਵਿਖਾਉਣੇ, ਸਵਿਫਟ ਚ ਤੂੰ ਕੱਢਾਂਗੇ, ਵੇਖੀਂ ਮਿੱਟੀ ਦਾ ਉੱਚਾ।
ਬੰਦ ਕਰਦੇ ਹਾਂ, ਇਹ ਚ ਵੀ ਲਾਈਟ ਦਿੱਤੀ ਹੋਈ ਪਰ
ਉਹ ਚ ਬੰਦੇ ਨਹੀਂ ਬਹਿੰਦੇ, ਡੰਗਰ ਬਹਿੰਦੇ ਆ।
ਨਹੀਂ, ਨਹੀਂ, ਉਹ ਵਧੀਆ ਬਣਾਈ ਹੋਈ ਆ।
ਕਹਿੰਦਾ ਸਵਿਫਟ ਚ ਬਾਹਲੀ ਮਿੱਟੀ ਆ ਵੀ ਉਹ ਚ ਬੰਦੇ ਨਹੀਂ
ਦਾੜ੍ਹੀ ਆਉਣ ਦੇ ਕੰਮ ਆ।
ਇਹ ਕੁਛ ਨਹੀਂ ਹੋ ਗਿਆ, ਹੋ ਗਿਆ, ਲੱਗ ਗਿਆ।
ਤੂੰ ਇਹਨੇ ਦਾੜ੍ਹੀ ਹੀ ਵਾਹਣੀ ਆਂਦੀ ਪਹਿਲਾਂ, ਠੀਕ ਆ?
ਚਲ ਆ ਜਾ।
ਉਹ ਤੁਹਾਡਾ ਬੰਦ ਹੋਣਾ ਜਿਹੜਾ ਵਿੱਚ ਲਾ
ਛੱਡ ਖੜਾ ਯਾਰ, ਸਵਿਫਟ ਚ ਆ ਜਾ।
ਨਹੀਂ, ਨਹੀਂ, ਇਹਨੂੰ ਲਾ ਜਾ। ਵਿੱਚ ਦੀ ਆ ਮਗਰ ਦੀ।
ਨਹੀਂ, ਆਵੇ ਅੱਗੇ, ਅੱਗੇ ਗੱਗੂ, ਆਵੇ ਪੈਰਾਂ 'ਚ ਤੇਰੇ ਵਾਧੂ ਵਾਧੂ ਰੱਖ।
ਆਵੇ ਆ ਗੰਦ ਕਿੰਨਾ ਪਿਆ ਇਸ ਗੱਡੀ 'ਚ। ਆ ਲਾਈਂ ਗੱਡੀ ਸਟਾਰਟ ਕਰੀ। ਲਾਈਂ, ਲਾਈਂ, ਲਾਈਂ ਕਰਕੇ।
ਲੈ ਕਰ ਨੇੜੇ।
ਲਾ, ਲਾ।
ਆ ਚੱਕ ਖਾਂ, ਉੱਤੋਂ ਚੱਕਿਆ ਜਾਂਦਾ।
ਇੰਨਾ ਕਰ ਕਰ ਕੋਈ ਗਾ।
ਓਏ ਭਰਾਵਾ, ਇਹ ਤਾਂ ਡਸਟ ਜਿਵੇਂ ਥੋੜੀ ਥੋੜੀ ਆ। ਇੱਥੇ ਵੇ ਥੱਲੇ ਯਾਰ, ਥੱਲੇ ਮੈਟਾਂ ਦੇ ਵਿੱਚ। ਆ ਵੇ ਚੀਜ਼ ਵਿਖਾਵਾਂ। ਆ ਵੇਖ, ਆ ਵੇ, ਇਹਨੂੰ ਸਾਫ਼ ਕਰ ਵੇ। ਉਹ ਵੇਖੋ, ਉਹਨੂੰ ਸਾਫ਼ ਕਰ ਵੇਖ ਕਿਉਂ। ਕਰਦਾ ਕਿ ਨਹੀਂ ਸਾਫ਼? ਇਹਦਾ ਗੱਗੂ ਤੂੰ ਅੱਗੋਂ ਮੂੰਹ ਵੀ ਛੋਟਾ ਲਾਦਾ, ਮੂੰਹ ਵੱਡਾ ਲਾਉਣਾ ਸੀ। ਮੂੰਹ ਦੂਜਾ ਲਾਉਂਦਾ ਤੇ ਵੇਖ, ਉਹਨੇ ਹੋਰ ਸਿਰਾ ਕਰਾ ਦੇਣਾ। ਹਾਂ, ਚੈੱਕ ਕਰ। ਦੇਖ। ਕਰ ਗੱਲ ਗੱਡੀ ਸਾਫ਼ ਹੈ ਨਾ? ਕਰਦਾ ਕਿ ਨਹੀਂ ਸਾਫ਼? ਇਹ ਉਧਰ ਮਿੱਟੀ ਵੇਖ ਜੁੜੀ। ਬੰਦ ਕਰ, ਬੰਦ ਕਰ, ਬੰਦ ਕਰ।
ਲਫਾਫਾ ਵਿੱਕੀ, ਬੂਟ ਤੇ ਲਫਾਫਾ ਵਿੱਕੀ। ਓਏ ਨਹੀਂ ਖਿੱਚਿਆ ਜਾਣਾ।
ਸਾਰਾ ਹੀ 4000।
ਪਰੇ ਹੋ, ਉੱਤੇ ਨਾ ਝਾੜ ਦੇ। ਬੰਦ ਕਰ ਦੇ ਗੱਡੀ ਓਏ।
ਵਿਖਾ ਲੈ ਉਹਨਾਂ ਨੂੰ, ਵਿਖਾ।
ਇੱਧਰ ਵੇਖ ਨੀ ਮਿੱਟੀ ਵੇਖ, ਇੱਧਰ ਵੇਖ ਲੈ। ਹਾਂਜੀ, ਤੇ ਲਓ ਵੀ ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਵਲੌਗ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ, ਓਨਾ ਟਾਈਮ ਲਈ ਬਾਏ ਬਾਏ, ਟਾਟਾ। ਤੇ ਆਪਣਾ ਵਲੌਗ ਤੁਹਾਡੇ ਕੋਲ ਪਹਿਲਾਂ ਪਹੁੰਚ ਜਾਵੇ, ਇਸੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ।